ਸੁਣ ਰਹੇ ਹਾਂ ਕਿ ਜਦੋਂ ਇੱਥੋਂ ਉੱਠ ਕੇ ਅਸੀਂ ਆਪਣੇ ਘਰਾਂ ਦੇ ਵਿੱਚ ਜਾਣਾ, ਸਾਨੂੰ ਕੁਝ ਪ੍ਰਾਪਤ ਹੋ ਸਕੇ। ਮਨੋਰਥ ਇਹੀ ਹੋਣਾ ਚਾਹੀਦਾ। ਤੇ ਜਦੋਂ ਅਸੀਂ ਹਰ ਰੋਜ਼ ਜਪਜੀ ਸਾਹਿਬ ਬਾਣੀ ਦੀ ਸ਼ੁਰੂਆਤ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ ਜਦੋਂ ਸ਼ੁਰੂਆਤ ਹੁੰਦੀ ਹੈ, ਇੱਕ ਮੂਲ ਮੰਤਰ ਪੜ੍ਹਿਆ ਜਾਂਦਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਸੀਂ ਹਰ ਰੋਜ਼ ਇਹ ਪੜ੍ਹ ਰਹੇ ਹਾਂ, ਹਰ ਰੋਜ਼ ਪੜ੍ਹਿਆ ਜਾ ਰਿਹਾ ਏ, ਸੁਣਿਆ ਜਾ ਰਿਹਾ ਏ, ਪਰ ਜਦੋਂ ਅਸੀਂ ਸਮਝਣ ਵਾਲੇ ਪਾਸੇ ਤੁਰਾਂਗੇ, ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਕੋਲ ਪੁੱਛਾਂਗੇ, ਪਾਤਸ਼ਾਹ ਇਹ ਜਿਹੜਾ ਮੂਲ ਹੈ ਮੰਤਰ, ਇਹ ਮੰਤਰ ਪੜ੍ਹਿਆ ਜਾਂਦਾ ਹੈ, ਇਹ ਪੜ੍ਹਨ ਦਾ ਸਮਝਣ ਦਾ ਸਾਨੂੰ ਕੀ ਫਾਇਦਾ ਹੋਏਗਾ? ਤੇ ਉਹਨਾਂ ਵੇਲਿਆਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਇਹ ਮੰਤਰ ਉਚਾਰਨ ਕੀਤਾ ਹੋਵੇਗਾ, ਕਿਉਂਕਿ ਇਹ ਮੇਰੀ ਇੱਕ ਪਰਸਨਲ ਓਪੀਨੀਅਨ ਹੈ ਕਿ ਗੁਰੂ ਨਾਨਕ ਪਾਤਸ਼ਾਹ, ਇਤਿਹਾਸ ਵੀ ਦੱਸਦਾ, ਗੁਰੂ ਨਾਨਕ ਪਾਤਸ਼ਾਹ ਜਦੋਂ ਇਹ ਉਚਾਰਨ ਕਰ ਰਹੇ ਹੋਣਗੇ, ਉਹ ਦੁਨੀਆ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹੋਣਗੇ, ਇਹ ਦੁਨੀਆ ਦੇ ਲੋਕੋ, ਹੋ ਸਕਦਾ ਤੁਹਾਡਾ ਵੱਖੋ ਵੱਖਰਾ ਮਜ਼ਹਬ ਹੋਵੇ, ਤੁਹਾਡਾ ਵੱਖਰੋ ਵੱਖਰਾ ਰੱਬ ਹੋਵੇ, ਇਹ ਪਰ ਤੁਹਾਡੀ ਸੋਚ ਹੈ, ਪਰ ਅਸਲੀਅਤ ਮੈਂ ਤੁਹਾਨੂੰ ਦੱਸਦਾ ਕਿ ਇੱਕ ਓੰਕਾਰ ਦਾ ਮਤਲਬ ਹੀ ਇਹ ਹੈ, ਉਹ ਪਰਮਾਤਮਾ ਇੱਕ ਹੈ, ਉਸ ਵਰਗਾ ਦੂਜਾ ਕੋਈ ਹੈ ਹੀ ਨਹੀਂ। ਇਹ ਨਹੀਂ ਕਿ ਹੋ ਸਕਦਾ, ਹੋ ਵੀ ਨਹੀਂ ਸਕਦਾ ਤੇ ਨਾ ਹੀ ਹੈਗਾ ਏ। ਇਹ ਤੁਹਾਡੇ ਮੰਨਣ ਦੇ ਅਕੋਰਡਿੰਗ ਹੋ ਸਕਦਾ ਹੈ ਕਿ ਅਲੱਗ-ਅਲੱਗ ਤੁਸੀਂ ਮਜ਼ਹਬਾਂ ਦੇ ਵਿੱਚ, ਅਲੱਗ-ਅਲੱਗ ਧਰਮਾਂ ਦੇ ਵਿੱਚ ਤੁਸੀਂ ਯਕੀਨ ਕਰਦੇ ਹੋ, ਪਰ ਇਹ ਅਸਲੀਅਤ ਨਹੀਂ ਹੈ। ਜੇ ਤੁਸੀਂ ਅਸਲੀਅਤ ਦੀ ਭਾਲ ਕਰਨੀ ਹੈ, ਜੇ ਤੁਸੀਂ ਰਿਐਲਿਟੀ ਦੇਖਣੀ ਹੈ, ਜੇ ਤੁਸੀਂ ਅਸਲੀਅਤ ਸਮਝਣੀ ਹੈ, ਤੇ ਅਸਲੀਅਤ ਇਹ ਹੈ, ਇੱਕ ਓੰਕਾਰ, ਉਹ ਪਰਮਾਤਮਾ, ਉਹ ਰੱਬ, ਉਹ ਇੱਕ ਹੈ, ਜਿਨ੍ਹਾਂ ਦੇ ਅੱਗੇ ਅਸੀਂ ਮੱਥਾ ਟੇਕ ਰਹੇ ਹਾਂ। ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਅੱਗੇ ਮੱਥਾ ਟੇਕ ਰਹੇ ਹਾਂ। ਅਸੀਂ ਗੁਰੂ ਨਾਨਕ ਪਾਤਸ਼ਾਹ ਜੀਆਂ ਤੋਂ ਲੈ ਕਰਕੇ ਦਸਮ ਪਾਤਸ਼ਾਹ ਜੀਆਂ ਨੂੰ ਆਪਣੇ ਗੁਰੂ ਮੰਨਦੇ ਹਾਂ। 35 ਮਹਾਂਪੁਰਖਾਂ ਦੀ ਬਾਣੀ ਨੂੰ ਅਸੀਂ ਨਮਸਕਾਰ ਕਰਦੇ ਹਾਂ, ਉਹਨਾਂ ਨੂੰ ਗੁਰੂ ਮੰਨਦੇ ਹਾਂ, ਪਰ ਰੱਬ ਅਕਾਲ ਪੁਰਖ ਇਹਨਾਂ ਸਭ ਤੋਂ ਵੱਖਰਾ ਹੈ। ਜਿਵੇਂ ਹਿੰਦੂ ਵੀਰ ਜਾਂ ਮੁਸਲਮਾਨ ਵੀਰਾਂ ਦੀ ਗੱਲ ਕਰ ਰਹੀ ਹੈ, ਉਹਨਾਂ ਦਾ ਇਹ ਵਿਸ਼ਵਾਸ ਹੈ ਮੂਰਤੀ ਪੂਜਨ ਕਰਨਾ ਹੈ ਜਾਂ ਹੋਰ ਕਈ ਕਰਮ ਕਰਨੇ ਨੇ, ਪਰ ਇਹਨਾਂ ਸਭ ਕੁਝ ਕਰਨ ਦੇ ਬਾਵਜੂਦ ਅਸਲੀਅਤ ਇਹੀ ਸਮਝ ਆਵੇਗੀ ਕਿ ਉਹ ਅਕਾਲ, ਉਸਦਾ ਕੋਈ ਰੂਪ, ਉਸਦੀ ਕੋਈ ਸ਼ਕਲ ਨਹੀਂ ਹੈ। ਤੇ ਜੇ ਹੁਣ ਜਦੋਂ ਅਸੀਂ ਕਿਸੇ ਵਿਅਕਤੀ ਦੇ ਬਾਰੇ ਜਾਣਨਾ ਹੋਵੇ ਨਾ, ਅਸੀਂ ਕਹਿੰਦੇ ਆ ਉਹਦੀ ਚਾਲ ਢਾਲ ਇੱਦਾਂ ਦੀ, ਉਹਦਾ ਸਰੀਰ ਇੱਦਾਂ ਦਾ ਬਣਿਆ, ਉਹਦੇ 'ਚ ਆਹ ਵਾਲੇ ਗੁਣ ਨੇ। ਤੇ ਗੁਰੂ ਨਾਨਕ ਪਾਤਸ਼ਾਹ ਨੇ ਮੂਲ ਮੰਤਰ ਦੇ ਅੰਦਰ ਦੱਸਿਆ, ਜੇ ਤੁਸੀਂ ਉਸ ਅਕਾਲ ਪੁਰਖ ਬਾਰੇ ਜਾਣਨਾ ਚਾਹੁੰਦੇ ਹੋ ਕਿ ਉਹ ਅਕਾਲ ਪੁਰਖ ਜਿਸ ਦਾ ਕੋਈ ਰੰਗ ਨਹੀਂ ਹੈ, ਜਿਸ ਦਾ ਕੋਈ ਰੂਪ ਨਹੀਂ ਹੈ, ਜਿਸ ਦੀ ਕੋਈ ਸ਼ਕਲ ਨਹੀਂ ਹੈ, ਉਹ ਕਿਵੇਂ ਦਾ ਹੋ ਸਕਦਾ ਹੈ, ਤਾਂ ਉਹ ਮੂਲ ਮੰਤਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਣਾਂ ਨੂੰ ਬਿਆਨ ਕੀਤਾ। ਉਹ ਪਰਮਾਤਮਾ ਇੱਕ ਓੰਕਾਰ ਹੈ, ਉਹ ਇੱਕ ਹੈ, ਉਸ ਦਾ ਕਿਸੇ ਨਾਲ ਕੋਈ ਵੈਰ ਨਹੀਂ ਹੈ। ਹੁਣ ਜਿਹੜਾ ਇੱਕ ਪਰਮਾਤਮਾ, ਉਸ ਨੂੰ ਅਸੀਂ ਸੇਵਦੇ ਹਾਂ, ਉਸ ਨੂੰ ਅਸੀਂ ਮੰਨ ਰਹੇ ਹਾਂ। ਗੱਲ ਮੰਨਣ ਦੀ ਹੈ। ਅਸੀਂ ਅਕਸਰ ਆਖ ਦਿੰਦੇ ਹਾਂ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦਾ, ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕਦਾ, ਪਰ ਅਸੀਂ ਸਿਰਫ ਕਹਿ ਰਹੇ ਹਾਂ ਕਿ ਅਸੀਂ ਗੁਰੂ ਮੰਨਦੇ ਹਾਂ, ਅਸੀਂ ਮੱਥਾ ਟੇਕਦੇ ਹਾਂ, ਪਰ ਮਾਫ ਕਰਿਓ, ਸਾਡੇ ਗੁੱਟ ਤੇ ਬੰਨੇ ਹੋਏ ਕਾਲੇ ਧਾਗੇ ਇਸ ਗੱਲ ਦਾ ਸਬੂਤ ਨੇ ਕਿ ਸਾਨੂੰ ਕੋਈ ਵਿਸ਼ਵਾਸ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਤੇ, ਸਾਨੂੰ ਕੋਈ ਭਰੋਸਾ ਨਹੀਂ ਹੈਗਾ। ਜੇ ਭਰੋਸਾ ਹੋਵੇ ਫਿਰ ਅਸੀਂ ਕਿਤੇ ਹੋਰ ਨਹੀਂ ਜਾਵਾਂਗੇ, ਕਿਉਂਕਿ ਅਸੀਂ ਇਹ ਪਤਾ ਕਰਨਾ ਨਾ ਕਿਹੜੇ ਸਾਧ ਦੀ, ਕਿਹੜੇ ਸਾਧੂ ਦੀ ਅਸੀਂ ਸੰਗਤ ਕਰਨੀ ਹੈ। ਉਹ ਸੰਗਤ ਕੀਤਿਆਂ ਸਾਨੂੰ ਜੋ ਪ੍ਰਾਪਤ ਹੋਵੇਗਾ ਉਹ ਕਿਸੇ ਹੋਰ ਕੋਲੋਂ ਪ੍ਰਾਪਤ ਨਹੀਂ ਹੋ ਸਕਦਾ। ਜਿੱਥੇ ਅਸੀਂ ਇਹ ਸਮਝ ਲੈ ਰਹੇ ਹਾਂ ਕਿ ਇੱਕ ਓੰਕਾਰ ਉਹ ਪਰਮਾਤਮਾ ਇੱਕ ਹੈ, ਉੱਥੇ ਅਸੀਂ ਆਪਣੇ ਜੀਵਨ ਨੂੰ ਵੀ ਚੇਂਜ ਕਰਨਾ ਹੈ, ਆਪਣੇ ਜੀਵਨ ਦੇ ਵਿੱਚ ਇਹ ਗੱਲ ਲਾਗੂ ਕਰਨੀ ਹੈ ਕਿ ਮੈਂ ਵੀ ਇੱਕ ਬਣਨਾ ਹੈ। ਮੇਰੇ ਮਨ ਦੇ ਅੰਦਰ ਇਹ ਫਰਕ ਨਹੀਂ ਹੋਣਾ ਚਾਹੀਦਾ ਕਿ ਮੇਰੇ ਬੱਚੇ ਤਾਂ ਮੇਰੇ ਆਪਣੇ ਨੇ, ਪਰ ਗੁਆਂਢੀ ਦੇ ਬੱਚੇ ਮੇਰੇ ਆਪਣੇ ਨਹੀਂ ਨੇ, ਮੇਰੇ ਭਰਾ ਦੇ ਬੱਚੇ ਮੇਰੇ ਆਪਣੇ ਨਹੀਂ ਨੇ। ਸਾਡੇ ਘਰਾਂ ਦੇ ਵਿੱਚ ਜੋ ਅੱਜ ਝਗੜੇ ਲੜਾਈਆਂ ਦਾ ਕਾਰਨ ਕੀ ਹੈ? ਇਹੀ ਇੱਕ ਕਾਰਨ ਹੈ ਕਿ ਅਸੀਂ ਤੇਰਾ ਮੇਰਾ ਦੇ ਵਿੱਚ ਪੈ ਗਏ ਹਾਂ, ਅਸੀਂ ਆਪਣੇ ਦੇ ਵਿੱਚ ਨਹੀਂ ਪਏ। ਜੇ ਜੁਆਇੰਟ ਫੈਮਿਲੀ ਹੈ, ਉਹਦੇ ਵਿੱਚ ਵੀ ਮਾਤਾ ਪਿਤਾ ਬੱਚਿਆਂ ਨੂੰ ਸਿੱਖਿਆ ਕੀ ਦੇ ਰਹੇ ਨੇ? ਕਿਉਂਕਿ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਵੇਂ ਦੀ ਅੱਜ ਤੁਸੀਂ ਬੱਚਿਆਂ ਨੂੰ ਸਿੱਖਿਆ ਦੇਵੋਗੇ ਉਵੇਂ ਦੀ ਉਹਨਾਂ ਬਣਨਾ ਤੇ ਉਹੋ ਜਿਹਾ ਵਿਵਹਾਰ ਉਹਨਾਂ ਕੱਲ੍ਹ ਨੂੰ ਤੁਹਾਡੇ ਨਾਲ ਵੀ ਕਰਨਾ। ਅਸੀਂ ਬੱਚਿਆਂ ਨੂੰ ਕੀ ਸਿੱਖਿਆ ਦੇ ਰਹੇ ਹਾਂ ਕਿ ਆਹ ਚੀਜ਼ ਸਾਡੀ ਹੈ, ਇਹ ਉਹਨਾਂ ਦੀ, ਆ ਤੇਰਾ ਏ, ਆ ਮੇਰਾ ਏ। ਭਾਗਾਂ ਵਾਲਿਓ, ਇੱਕ ਗੱਲ ਚੇਤੇ ਵਿੱਚ ਰੱਖਿਓ, ਜੇ ਅਸੀਂ ਇਹ ਤੇਰ ਮੇਰ ਖਤਮ ਨਾ ਕੀਤੀ, ਸਾਡੀ ਜ਼ਿੰਦਗੀ ਦੇ, ਸਾਡੇ ਪਰਿਵਾਰਾਂ ਦੇ ਵਿੱਚ ਕਦੇ ਝਗੜੇ ਲੜਾਈਆਂ ਖਤਮ ਹੋ ਹੀ ਨਹੀਂ ਸਕਦੇ। ਸਾਨੂੰ ਵੀ ਆਪਣੇ ਆਪ ਨੂੰ ਇੱਕ ਬਣਾਉਣਾ ਪਏਗਾ, ਅੰਦਰੋਂ ਇੱਕ ਹੋਣਾ ਪਏਗਾ। ਇਹ ਕਹਿਣਾ ਪਏਗਾ, ਪੁੱਤ ਤੇਰਾ ਤੇ ਮੇਰਾ ਕੁਝ ਨਹੀਂ ਹੁੰਦਾ। ਹੁਣ ਜਦੋਂ ਬੱਚਿਆਂ ਤੋਂ ਵੱਡਿਆਂ ਤੱਕ ਇਹ ਗੱਲ ਜਾਵੇਗੀ, ਜਾਂ ਅਸੀਂ ਇਉਂ ਕਹਿ ਲਈਏ ਕਿ ਵੱਡਿਆਂ ਦੀ ਗੱਲ ਕਰੀਏ, ਤਾਂ ਮੈਂ ਅਕਸਰ ਬੇਨਤੀ ਕਰਦਾ ਹੁਣਾ ਭੈਣੋ, ਜੇ ਇੱਕ ਮਾਂ ਨੇ 20-25 ਸਾਲ ਪਾਲਿਆ ਹੈ ਨਾ, 20-25 ਸਾਲ ਇੱਕ ਮਾਂ ਨੇ ਮੈਨੂੰ ਜ਼ਿੰਦਗੀ ਜਿਉਣੀ ਸਿਖਾਉਣੀ ਹੈ, ਕਿਉਂਕਿ ਦੋਨੇ ਪਾਸਿਆਂ ਨੂੰ ਦੇਖਣਾ ਪਵੇਗਾ ਨਾ। ਜੇ ਧੀ ਜਿਹੜੀ ਘਰ ਦੇ ਵਿੱਚ ਆਈ ਹੈ ਉਹ ਕਵੇਗੀ ਨਹੀਂ ਇਹ ਤਾਂ ਮੇਰੀ ਮਾਂ ਹੈ, ਤੇ ਜੇ ਮਾਂ ਕਵੇਗੀ ਕਿ ਇਹ ਮੇਰੀ ਨੂੰਹ ਨਹੀਂ ਇਹ ਮੇਰੀ ਧੀ ਹੈ, ਤੇ ਜ਼ਿੰਦਗੀ ਤੁਹਾਡੇ ਘਰ ਦੇ ਵਿੱਚ ਕਦੇ ਝਗੜੇ ਹੋ ਹੀ ਨਹੀਂ ਸਕਦੇ। ਮੈਂ ਫਿਰ ਤੋਂ ਬੇਨਤੀ ਕਰਨਾ ਕਿ ਜੇ ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਇੱਕ ਹੈ, ਉਸ ਵਰਗਾ ਦੂਜਾ ਕੋਈ ਨਹੀਂ ਹੈ, ਤਾਂ ਅਸੀਂ ਵੀ ਇੱਕ ਬਣਨਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਪੜ੍ਹਦੇ ਹਾਂ, ਨਿਰਭਉ। ਹੁਣ ਅਸੀਂ ਜ਼ਿੰਦਗੀ ਦੇ ਵਿੱਚ ਬੜੇ ਵਾਰੀ ਸ਼ਿਕਵੇ ਕਰ ਦਿੰਦੇ ਹਾਂ ਕਿ ਉਹ ਪਰਮਾਤਮਾ ਨੇ ਸਾਡੇ ਨਾਲ ਚੰਗਾ ਨਹੀਂ ਕੀਤਾ, ਅਸੀਂ ਰੱਬ ਦਾ ਕੀ ਵਿਗਾੜਿਆ ਸੀ। ਜੇ ਉਹ ਪਰਮਾਤਮਾ ਨਿਰਭਉ ਹੈ ਤਾਂ ਸਾਨੂੰ ਵੀ ਮਨ ਕਰਕੇ ਨਿਰਭਉ ਬਣਨਾ ਪਏਗਾ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਡਰਨਾ ਛੱਡਣਾ ਪਏਗਾ। ਜੇ ਉਹ ਪਰਮਾਤਮਾ ਨਿਰਵੈਰ ਹੈ, ਉਸ ਦਾ ਕਿਸੇ ਨਾਲ ਕੋਈ ਵੈਰ ਨਹੀਂ ਹੈ, ਸਾਨੂੰ ਆਪਣੇ ਅੰਦਰੋਂ ਵੈਰਤਾ ਕੱਢਣੀ ਪਏਗੀ, ਵੈਰ ਕੱਢਣਾ ਪਏਗਾ ਤੇ ਇਹ ਗੱਲ ਮਨ ਦੇ ਵਿੱਚ ਟਿਕਾਉਣੀ ਪਏਗੀ। ਜੇ ਉਹ ਪਰਮਾਤਮਾ ਦਾ ਇਹ ਗੁਣ ਹੈ ਨਾ, ਉਹ ਨਿਰਵੈਰ ਹੈ। ਹਰ ਰੋਜ਼ ਪੜ੍ਹਦੇ ਹਾਂ ਤੇ ਫਿਰ ਮਨ ਦੇ ਵਿੱਚ ਕਦੇ ਸ਼ਿਕਵਾ ਨਹੀਂ ਆਉਣਾ ਚਾਹੀਦਾ ਰੱਬ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ। ਬਾਬੇ ਦੀ ਬਾਣੀ ਕਹਿੰਦੀ, ਚਿੰਤਾ ਤਾ ਕੀ ਕੀਜੀਐ ਜੇ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਹ ਗੱਲ ਸਾਨੂੰ ਸਮਝਣੀ ਪਏਗੀ। ਬਾਬਾ ਕਬੀਰ ਸਾਹਿਬ ਜੀਆਂ ਦੇ ਬਚਨ ਆਪ ਜੀਆਂ ਦੇ ਨਾਲ ਮੈਂ ਸਾਂਝੇ ਕੀਤੇ। ਬਾਬਾ ਕਬੀਰ ਸਾਹਿਬ ਫਰਮਾਨ, ਕਬੀਰ ਇਹ ਤਨ ਜਾਏਗਾ ਕਵਨੈ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਸੁਖਮਨੀ ਸਾਹਿਬ ਬਾਣੀ ਅਸੀਂ ਪੜ੍ਹਦੇ ਹਾਂ, ਸਾਨੂੰ ਯਾਦ ਵੀ ਹੋਏਗਾ।
ਗੁਰੂ ਅਰਜਨ ਪਾਤਸ਼ਾਹ ਜੀ ਦੱਸ ਰਹੇ ਨੇ ਕਿਹੜੇ ਸਾਧੂ ਦੀ ਸੰਗਤ ਕਰਨੀ ਹੈ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਕਿ ਦਾਤਾ ਦੇਣ ਵਾਲਾ ਉਹ ਅਕਾਲ ਪੁਰਖ ਇੱਕ ਹੈ, ਉਹ ਪਰਮਾਤਮਾ ਇੱਕ ਹੈ, ਉਸ ਵਰਗਾ ਦੂਜਾ ਕੋਈ ਨਹੀਂ ਹੈ। ਦਾਤਾਂ ਦੇਣ ਵਾਲੇ ਤੋਂ ਇਲਾਵਾ ਕਿਸੇ ਦੇ ਉੱਤੇ ਇਹ ਆਸ ਨਹੀਂ ਰੱਖਣੀ ਕਿ ਕੋਈ ਵਿਅਕਤੀ, ਕੋਈ ਮਨੁੱਖ ਤੁਹਾਨੂੰ ਕੁਝ ਦੇ ਸਕਦਾ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ। ਮਾਰੈ ਰਾਖੈ ਏਕੋ ਆਪ। ਫਿਰ ਅਗਲੀ ਜਿਹੜੀ ਤੁਕ ਹੈ ਉਹ ਬੜੇ ਧਿਆਨ ਨਾਲ ਸੁਣਨੀ ਚਾਹੀਦੀ ਵੀ ਹੈ ਤੇ ਸੁਣਨੀ ਮੰਨਣੀ ਵੀ ਚਾਹੀਦੀ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੇ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਮਨੁੱਖ ਦੇ ਹੱਥ ਵਿੱਚ ਕੁਝ ਵੀ ਨਹੀਂ ਹੈ। ਤਾਂ ਅੱਜ ਦੀਵਾਨਾਂ ਦੇ ਵਿੱਚ ਅਸੀਂ ਸੱਜ ਕੇ ਬੈਠੇ ਹਾਂ, ਇੰਨਾ ਅਸੀਂ ਪ੍ਰਬੰਧ ਉਲੀਕਿਆ ਏ, ਇੰਨਾ ਸਭ ਕੁਛ ਅਸੀਂ ਕੀਤਾ ਏ, ਬਹੁਤ ਅਸੀਂ ਸੇਵਾਵਾਂ ਵੀ ਕਰ ਰਹੇ ਹਾਂ, ਹੋਰ ਪ੍ਰਬੰਧ ਵੀ ਕਰ ਰਹੇ ਹਾਂ। ਅਸੀਂ ਕਥਾਵਾਚਕ ਬੁਲਾਏ ਆ, ਅਸੀਂ ਕੀਰਤਨ ਵਾਲੇ ਵੀ ਕਰਨ ਵਾਲੇ ਵੀ ਬੁਲਾਏ ਆ, ਕੱਲ੍ਹ ਨੂੰ ਢਾਡੀ ਜਥੇ ਵਾਲੇ ਵੀ ਆਉਣ। ਇੰਨਾ ਸਭ ਕੁਝ ਕਰਨ ਦਾ ਫਾਇਦਾ ਤਾਂ ਹੀ ਹੈ, ਮਨੋਰਥ ਸਮਝਣਾ ਪਏਗਾ, ਅਸੀਂ ਇੱਥੋਂ ਅੱਜ ਕੁਝ ਲੈ ਕੇ ਜਾਣਾ। ਇਹ ਗੱਲ ਸਮਝਣੀ ਪਏਗੀ। ਕਬੀਰ ਇਹ ਤਨ ਜਾਏਗਾ, ਇਸ ਤਨ ਨੇ ਇਸ ਦੁਨੀਆ ਤੋਂ ਚਲੇ ਜਾਣਾ, ਇਹ ਗੱਲ ਪੱਕੀ ਹੈ। ਪਰ ਕਰਨਾ ਕੀ ਹੈ? ਇਹਨੂੰ ਸਾਂਭਣਾ, ਇਹਨੂੰ ਕੁਝ ਇਸ ਤਨ ਜੇ ਮਿਲਿਆ ਨਾ, ਇਹ ਦੇਹੀ ਮਿਲੀ ਹੈ, ਇਹ ਜੀਵਨ ਦੇ ਵਿੱਚ ਕੁਝ ਕਰਨਾ। ਕਬੀਰ ਇਹ ਤਨ ਜਾਏਗਾ ਕਵਨੈ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਤੇ ਜੇ ਅਸੀਂ ਹਰੀ ਦੇ ਗੁਣ ਨਾ ਗਾਏ, ਇਹ ਸਾਡਾ ਜੀਵਨ ਵਿਅਰਥ ਹੋ ਜਾਏਗਾ। ਤਾਂ ਮੈਂ ਅੰਤ ਦੇ ਵਿੱਚ ਇਹੀ ਬੇਨਤੀ ਕਰਨੀ ਹੈ ਕਿ ਆਪ ਗੁਰਬਾਣੀ ਦਾ ਪਾਠ ਕਰੀਏ, ਆਪ ਗੁਰਬਾਣੀ ਪੜ੍ਹੀਏ, ਬੱਚਿਆਂ ਨੂੰ ਗੁਰਬਾਣੀ ਪੜ੍ਹਾਈਏ, ਬੱਚਿਆਂ ਨੂੰ ਕੋਲ ਬਿਠਾਈਏ, ਇਤਿਹਾਸ ਸੁਣਾਈਏ, ਆਪ ਇਤਿਹਾਸ ਸੁਣੀਏ, ਤਾਂ ਹੀ ਇਹਨਾਂ ਸਮਾਗਮਾਂ ਨੂੰ ਉਲੀਕਿਆਂ ਦਾ ਕੋਈ ਫਾਇਦਾ ਹੋ ਸਕਦਾ, ਨਹੀਂ ਤਾਂ ਕੋਈ ਇੰਨਾ ਕੁਝ ਕਰਨ ਦਾ ਸਾਨੂੰ ਫਾਇਦਾ ਨਹੀਂ ਹੋਏਗਾ। ਜੇ ਆਉਣ ਵਾਲੇ ਅਗਲੇ ਸਾਲ ਦੇ ਵਿੱਚ ਸਾਡੇ ਵਿੱਚ ਕੋਈ ਚੇਂਜ ਨਹੀਂ ਆਇਆ, ਸਾਡੇ ਵਿੱਚ ਕੋਈ ਬਦਲਾਵ ਨਹੀਂ ਆਇਆ, ਅਸੀਂ ਗੁਰੂ ਵਾਲੇ ਪਾਸੇ ਜੁੜੇ ਨਹੀਂ, ਤਾਂ ਇਹਨਾਂ ਸਮਾਗਮਾਂ ਨੂੰ ਕਰਨ ਦਾ ਕੋਈ ਅਰਥ ਨਹੀਂ ਬਣਦਾ। ਸੋ ਅੰਤ ਦੇ ਵਿੱਚ ਆਪ ਨੂੰ ਇਹੀ ਬੇਨਤੀ ਹੈ, ਗੁਰਬਾਣੀ ਆਪ ਪੜ੍ਹਨੀ ਹੈ, ਗੁਰਬਾਣੀ ਨੂੰ ਆਪ ਸਮਝਣਾ ਹੈ। ਆਪ ਸਭਨਾਂ ਦਾ ਬਹੁਤ ਧੰਨਵਾਦ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦਾ ਸ਼ੁਕਰ ਹੈ ਜਿਨ੍ਹਾਂ ਨੇ ਇਤਨੀ ਮੱਤ ਬਖਸ਼ੀ, ਆਪ ਜੀਆਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ। ਆਪ ਸਾਰੀ ਸੰਗਤ ਦਾ ਬਹੁਤ ਧੰਨਵਾਦ। ਮੇਰੇ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਭਾਈ ਸੁਖਦੇਵ ਸਿੰਘ ਜੀਆਂ ਨੇ ਹਾਜ਼ਰੀ ਆਪ ਜੀਆਂ ਦੇ ਨਾਲ ਭਰਨੀ ਹੈ। ਉਹਨਾਂ ਦੇ ਨਾਲ ਆਪ ਜੀਆਂ ਨੇ ਬੈਠ ਕੇ ਗੁਰਮਤਿ ਵਿਚਾਰਾਂ ਦੀ ਸਾਂਝ ਕਰਨੀ ਹੈ। ਆਪ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅੰਤ ਬੁਲਾਓ ਜੀ ਫਤਿਹ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਭਾਈ ਜੋਬਨਪ੍ਰੀਤ ਸਿੰਘ ਜੀ ਸਾਡੇ ਫਿਰੋਜ਼ਪੁਰ ਤੋਂ, ਜਿਨ੍ਹਾਂ ਕਿ ਆਪ ਨਾਲ ਬਹੁਤ ਹੀ ਵਧੀਆ ਗੁਰਮਤਿ ਵਿਚਾਰਾਂ ਕੀਤੀਆਂ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਜਿਹੜੇ ਬਹੁਤ ਹੀ ਚੜ੍ਹਦੀ ਕਲਾ ਵਾਲੇ, ਤਾਂ ਹਰੇਕ ਸਾਲ ਜਦੋਂ ਵੀ ਇਹਨਾਂ ਨੂੰ ਯਾਦ ਕਰੀਏ ਤਾਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਇਹਨਾਂ ਦੀਵਾਨਾਂ ਵਿੱਚ ਪਹੁੰਚਦੇ ਆ। ਭਾਈ ਜੋਬਨਪ੍ਰੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਜੀ।